ਗੱਲ ਮੇਰੀ ਧਿਆਨ ਨਾਲ ਸੁਣੋ, ਜਿਹੜੀ ਵਸੀਅਤ ਹੈ, ਆਪਾਂ ਉਸ ਬੰਦੇ ਨੂੰ ਸਿਰਫ ਜਿਹਨੂੰ Power of Attorney ਦੇਣੀ ਹੈ, ਉਹ ਇੰਨੀ ਕੁ ਦਈਏ ਜਿਹਨੂੰ ਅਸੀਂ ਕਹਿੰਦੇ ਆ SPA, special power of attorney, ਜਿਹੜੀ ਖਾਲੀ ਇੱਕ ਪਰਪਸ ਲਈ ਬਣੀ ਹੋਵੇ। ਮੈਂ ਕਹਿਣਾ ਜੀ, ਮੈਂ ਆਪਣੀ ਜ਼ਮੀਨ ਰਾਮ ਕੁਮਾਰ ਨੂੰ ਵੇਚੀ ਹੈ, ਮੈਂ ਬਿਆਨਾ ਵੀ ਕੀਤਾ, ਮੇਰੇ ਦਸਤਖਤ ਹੋਏ ਹੋਏ ਨੇ, ਲੇਕਿਨ ਇਹਦੀ ਰਜਿਸਟਰੀ ਕਰਾਉਣ ਦੇ ਲਈ ਮੈਂ ਨਹੀਂ ਆ ਸਕਦਾ ਤੇ ਮੈਂ ਮੁਖਤਿਆਰੇ ਖਾਸ ਦੇ ਰਿਹਾ, ਜਿਹੜਾ ਮੇਰੇ ਨਾਂ ਤੇ ਆ ਕੇ ਉੱਥੇ ਦਸਤਖਤ ਕਰ ਜੇ। ਮੈਂ ਮੁਖਤਿਆਰਨਾਮਾ ਦਿੱਤਾ, ਮੈਂ ਉਹਦੀ ਮੁਖਤਿਆਰਨਾਮੇ ਦੇ ਹੇਠ ਪਹਿਲੀ ਲਾਈਨ ਇਹ ਲਿਖੀ ਕਿ ਇਸ ਮੁਖਤਿਆਰਨਾਮੇ ਦੇ ਵਿੱਚ ਮੈਂ ਕੋਈ ਇਸ 'ਚ ਵੀ ਇਹਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਮੈਂਸ਼ਨ ਹੈ, ਉਹਨੂੰ ਵੇਚਣ ਦਾ ਅਧਿਕਾਰ ਨਹੀਂ ਦੇ ਰਿਹਾ। ਮੈਂ ਦੇ ਰਿਹਾ ਅਧਿਕਾਰ ਕਿ ਸੇਲ ਬਿਆਨਾ ਮੈਂ ਕਰਾਂਗਾ ਤੇ ਜੇ ਮੈਂ ਨਾ ਆ ਸਕਿਆ ਤਾਂ ਮੇਰੇ ਨਾਂ ਤੇ ਦਸਤਖਤ ਕਰਨ ਆ ਮੇਰਾ ਰਿਸ਼ਤੇਦਾਰ, ਆ ਬੰਦਾ ਜੋ ਵੀ ਆਏਗਾ। ਸੋ ਉਹਨੂੰ ਅਸੀਂ ਮੁਖਤਿਆਰ ਦਿੱਤਾ ਖਾਲੀ ਉੱਥੇ ਜਾ ਕੇ ਦਸਤਖਤ ਕਰਨ ਲਈ।
ਠੀਕ ਹੈ।
ਬਾਕੀ ਕੰਮ ਜਿਹੜਾ ਉਹ ਮਾਲਕ ਨੇ ਕਰਨਾ।